ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਆਸਲ, ਆਸਲ ਭੂਰੇ, ਬਿਲਕੁਲ ਜਿਹੜੇ ਦੋਸਤੋ ਨਾਲ ਨਾਲ ਲੱਗਦੇ ਪਿੰਡ ਹੈਗੇ ਆ। ਬਹੁਤੇ ਵੀਰ ਤੁਸੀਂ ਜਾਣਦੇ ਹੋ ਆਸਲ ਭੂਰੇ ਤੇ ਕਲੰਜਰ ਪਿੰਡ ਵੀ ਥੋੜੀ ਦੂਰੀ ਤੇ, ਇੱਕ ਪਾਸੇ ਚੀਮਾ, ਅਮਰਕੋਟ ਥੋੜੀ ਦੂਰੀ ਤੇ ਆ, ਕੋਈ ਅੱਠ ਸੱਤ ਕਿਲੋਮੀਟਰ ਪੇ ਸ਼ਹਿਰ ਜਿਹੜਾ ਦੋਸਤੋ ਖੇਮਕਰਨ ਲੱਗਦਾ ਹੈਗਾ ਤੇ ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਦੋਸਤੋ ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਆ ਪੰਜ ਨਗ ਹੋਣਗੇ ਓਵਰਆਲ ਜਿੰਨੇ ਵੀ ਆ, ਪੰਜ ਨਗ, ਦੋ ਵਹਿੜਾਂ ਹੋਣਗੀਆਂ ਬਿਲਕੁਲ ਜਿਹੜੀਆਂ ਸੂਈਆਂ ਸਵਾਈਆਂ ਨੇ, ਦੁੱਧ ਤੇ ਚੱਲ ਰਹੀਆਂ। ਇੱਕ ਝੋਟੀ ਆ, ਠੀਕ ਆ ਜੀ, ਝੋਟੀ ਆ ਚੌਦਾਂ ਪੰਦਰਾਂ ਕੁ ਮੰਥ ਦੀ ਜਿਹੜੀ ਉਮਰ ਆ, ਤੇ ਇੱਕ ਤੋਕੜ ਗੱਭਣ ਜਿਹੜੀ ਦੋਸਤੋ ਇੱਕ ਮੱਝ ਤੁਹਾਨੂੰ ਦਿਖਾਵਾਂਗੇ, ਤੇ ਇੱਕ ਸੱਜਰ ਮੱਝ ਆ, ਇੱਕ Innova ਗੱਡੀ ਆ, Innova car ਜਿਹੜੀ ਆ ਦੋਸਤੋ, ਉਹ ਵੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦਾਂਗੇ। ਸੋ ਵੀਡੀਓ ਨੂੰ ਪੂਰਾ ਐਂਡ ਤੱਕ ਤੁਸੀਂ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਦੋਸਤੋ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਤੁਹਾਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਹਾਂ ਗੱਲਬਾਤ। ਬਾਕੀ ਦੋਸਤੋ ਅੱਜ ਆਪਾਂ ਅਠਾਈ ਜੁਲਾਈ ਨੂੰ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਸ਼ਾਮ ਦੇ ਕੋਈ ਸਾਢੇ ਕੁ ਚਾਰ ਵਜੇ ਦਾ ਜਿਹੜਾ ਸਮਾਂ ਹੈਗਾ। ਠੀਕ ਆ, ਪਸ਼ੂ ਜਿਹੜੇ ਵੀ ਦਿਖਾਵਾਂਗੇ ਦੁੱਧ ਵਾਲੇ ਹੋਏ ਦੋਸਤੋ, ਇੱਕ ਟਾਈਮ ਦੋ ਟਾਈਮ ਆਪਣੀ ਚੁਵਾਈ ਆ, ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਲਿਓ। ਸੋ ਆਜੋ ਜੀ, ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ ਤੁਹਾਨੂੰ ਬਹੁਤ ਬਹੁਤ welcome.
ਹੋਰ ਠੀਕ ਠਾਕ? ਹੋਰ ਠੀਕ ਠਾਕ ਜੀ? ਮਿਹਰਬਾਨੀ। ਅੱਛਾ, ਇੱਕ ਭਾਜੀ ਆਪਣਾ ਨਾਮ ਦੱਸ ਦਈਏ ਜੀ।
ਨਾਮ ਕੁਲਦੀਪ ਸਿੰਘ ਜੀ।
ਹੂੰ।
ਤੇ ਗਾਵਾਂ ਲਿਆਂਦੀਆਂ ਪਿਛਲੇ ਸੂਏ, ਇੱਕ ਗਾਂ ਪਿਛਲੇ ਸੂਏ ਦੀ ਲਿਆਂਦੀ ਹੈ ਤੇ ਵੈੜ ਤੇ ਇੱਕ ਆਪਣੀ ਘਰ ਦੀ ਹੈ ਵੱਛੀ, ਤੇ ਮੱਝ ਵੀ ਘਰ ਦੀ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਆ, ਠੀਕ ਆ। ਤੇ ਕਰੀਏ ਆਪਾਂ ਸਟਾਰਟ, ਦਿਖਾਈਏ ਪਸ਼ੂ ਜਿਹੜੇ ਅੱਜ ਆਪਣੇ ਬਿਲਕੁਲ ਵਿਕਰੀ ਵਾਲੇ ਆ।
ਹਾਂਜੀ
ਇਹ ਪਹਿਲੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਆ ਜੀ, ਇਹ ਸੂਆ ਕਿੰਨਵਾਂ ਸੂਈ?
ਹਾਂਜੀ।
ਆਪਣੇ ਕੋਲ ਹੀ ਸੂਈ ਸੀ ਇਹ?
ਇਹ ਦੂਸਰੇ ਸੂਏ ਚੱਲ ਰਹੀ, ਤੀਸਰੇ ਸੂਏ ਲਈ ਗੱਭਣ ਹੈ,
ਅੱਗੇ ਤੀਜੇ ਸੂਏ ਲਈ ਗੱਭਣ।
ਤੀਜੇ ਸੂਏ ਲਈ ਗੱਭੂ ਹੈ, ਗੱਭਣ ਸੰਧੂ ਸਾਹਿਬ। ਉਸ ਤਰ੍ਹਾਂ ਤਾਂ ਭਾਵੇਂ ਦੂਸਰੇ ਵੀ ਆਖਦੀਏ ਵੇਖਣ ਨੂੰ ਤੇ ਦੂਸਰੇ ਵੀ ਕੋਈ ਮੰਨੂ ਵੀ ਦੂਸਰੇ ਵੀ ਆ, ਪਰ ਇਹ ਤੀਸਰੇ ਸੂਏ ਲਈ ਗੱਭਣ ਹੈ।
ਹੂੰ ਜੀ, ਠੀਕ ਹੈ ਜੀ, ਤੀਜੇ ਸੂਏ ਲਈ ਗੱਭਣ ਆ। ਸਮਾਂ ਕਿੰਨਾ ਕੁ ਹੋ ਗਿਆ ਅੱਗੇ ਏ ਆਈ ਹੋਈ ਨੂੰ ਜੀ?
ਇਹ ਆਈ ਚਾਲੀ ਪੰਤਾਲੀ ਪੰਤਾਲੀ ਦਿਨ ਹੋ ਗਏ ਜੀ ਅੱਜ।
ਠੀਕ ਹੈ ਜੀ, ਚਾਲੀ ਪੰਤਾਲੀ ਦਿਨ ਦਾ ਭਰਾਵੋ ਸਮਾਂ ਹੋ ਗਿਆ ਏ ਆਈ ਹੋਈ ਨੂੰ। ਤੇ ਸੂਈ ਨੂੰ ਕੋਈ ਸਮਾਂ ਹੈ ਕਿੰਨਾ ਕੁ ਹੋ ਗਿਆ ਵੈਸੇ ਸੂਈ ਨੂੰ ਅੱਜ ਜੇ ਕਾਊਂਟ ਕਰੀਏ ਸਮਾਂ ਕਿੰਨਾ ਕੁ?
ਸੂਈ ਨੂੰ ਇਹਨੂੰ ਅਜੇ ਸਾਲ ਨਹੀਂ ਹੋਇਆ ਸੰਧੂ ਸਾਹਿਬ।
ਸਾਲ ਕੁ ਦੇ ਲਾਗੇ ਬੰਨੇ।
ਹਾਂ, ਦੋ ਸਤੰਬਰ ਨੂੰ ਸੂਈ ਜੀ।
ਹੂੰ। ਤੇ ਮਿਲਦੀ ਇੱਕੋ ਟਾਈਮ ਹੀ ਆ?
ਆ ਇੱਕੋ ਟਾਈਮ ਤੇ ਮਿਲਦੀ, ਥਾਪੀ ਤੇ ਚੋਲੋ ਚਾਹੇ ਭਾਵੇਂ ਅੱਗੇ ਪਹਾੜਾ ਸੁੱਟ ਕੇ ਚੋਲੋ ਸਵੇਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹ ਦੋਵੇਂ ਟਾਈਮ ਮਿਲਦੀ ਵੀ ਹੈ। ਜਿੱਦਣ ਦਾ ਆਏ ਆਈ ਤੇ ਹੋਈ ਨਾ, ਉਦੋਂ ਦੀ ਸੰਧੂ ਸਾਹਿਬ ਭੱਜ ਤਰੁੱਕੇ ਜੇ ਕਰਨ ਦੇ ਵੀ, ਫਿਰ ਟੀਕੇ ਤੇ ਲੱਗੇ ਚੋਣ, ਫਿਰ ਟੀਕਾ ਦੋ ਦਿਨ ਲਾਇਆ, ਫਿਰ ਮੈਂ ਕਿਹਾ ਟੀਕਾ ਲਾਉਣਾ ਨਹੀਂ, ਟੀਕਾ ਗਰਮ ਹੁੰਦਾ।
ਹਾਂਜੀ, ਫਿਰ ਉਸ ਦਿਨ ਤੋਂ ਇੱਕ ਟਾਈਮ ਜਿਹੜੀ ਆ ਪੈ ਗਈ ਆ।
ਫਿਰ ਇੱਕ ਟਾਈਮ ਇੱਕ ਟਾਈਮ ਤੇ ਕਰਤੀ ਸਾਢੇ ਪੰਜ ਲੀਟਰ, ਸਾਢੇ ਚਾਰ ਪੰਜ ਲੀਟਰ ਦੁੱਧ ਜੀ ਇਹਦੇ।
ਠੀਕ ਹੈ ਜੀ, ਠੀਕ ਹੈ, ਤੋਰ ਕੇ ਵੀਰੇ।
ਹਾਂਜੀ।
ਤੀਜੇ ਸੂਬੇ ਲਈ ਦੋਸਤੋ ਅੱਗੇ ਏ ਆਈ ਹੋਈ ਆ, ਪੰਤਾਲੀ ਦਿਨ ਦਾ ਸਮਾਂ ਹੋ ਗਿਆ ਤੇ ਕੋਈ ਸਾਢੇ ਚਾਰ ਪੰਜ ਲੀਟਰ ਜਿਹੜਾ ਇੱਕੇ ਟਾਈਮ ਅੱਠ ਪਹਿਰੀ ਮਿਲਦੀ ਆ। ਠੀਕ ਹੈ ਜੀ,
ਸੱਜਰ ਨੇ ਇਹਨੇ ਚੌਦਾਂ ਲੀਟਰ ਛੇ ਸੌ ਗ੍ਰਾਮ ਦੁੱਧ ਦਿੱਤਾ ਹੈ ਸੰਧੂ ਸਾਹਿਬ।
ਠੀਕ ਹੈ ਜੀ।
ਤੇ ਭਾਜੀ ਆਂਦੇ ਆ ਵੀ ਘੱਟੋ ਘੱਟ ਵੀ ਚੌਦਾਂ ਕਿਲੋ ਤੇ ਛੇ ਸੌ ਗ੍ਰਾਮ ਕੋਈ ਮਿਲਕ ਜਿਹੜੀ ਦੋਸਤੋ ਮਿਲਕ ਕਪੈਸਿਟੀ ਆ, ਠੀਕ ਆ। ਜੋ ਵੀ ਕੰਡਾ ਕੀਤਾ ਵੀ ਇੱਕ ਦਿਨ ਦਾ ਦੁੱਧ ਜਿਹੜਾ ਦੋਸਤੋ ਚੌਦਾਂ ਲੀਟਰ ਛੇ ਸੌ ਗ੍ਰਾਮ ਜਿਹੜਾ ਦਿੱਤਾ ਇਹਨੇ ਸੱਜਰ ਨੇ। ਫਿਲਹਾਲ ਹੁਣ ਜਿਹੜਾ ਦੋਸਤੋ ਸਾਢੇ ਚਾਰ ਪੰਜ ਕਿਲੋ ਆ ਇੱਕ ਟਾਈਮ, ਤੇ ਕੋਈ ਨਾ ਨੇੜੇ ਤੇੜੇ ਕੋਈ ਸਾਲ ਦੇ ਲਾਗੇ ਬੰਨੇ ਜਿਹੜਾ ਹੋ ਗਿਆ, ਠੀਕ ਆ ਜੀ, ਸੂਈ ਨੂੰ। ਤੇ ਹੁਣ ਵੀ ਜਿਹੜਾ ਮੌਕੇ ਤੇ ਕੋਈ ਸਾਢੇ ਚਾਰ ਪੰਜ ਕਿਲੋ ਦੁੱਧ ਹੈਗਾ ਤੇ ਪੰਤਾਲੀਆਂ ਦਿਨਾਂ ਦੀ ਅੱਗੇ ਏ ਆਈ ਹੋਈ ਆ। ਗੱਭਣ ਚੈੱਕ ਪਾਸ ਬੇਸ਼ੱਕ ਹਜੇ ਨਹੀਂ ਆਉਂਦੀ ਕਿ ਚਲੋ ਕੋਈ ਹੋਰ ਡੇਢ ਮਹੀਨੇ ਤੱਕ ਜਿਹੜੀ ਚੈੱਕ ਪਾਸ ਹੋ ਵੀ ਸਕਦੀ ਆ, ਠੀਕ ਆ ਜੀ। ਬਾਕੀ ਜਿਵੇਂ ਤੁਸੀਂ ਆਨੇ ਵੀ ਗੱਭ ਡੋਕਾ ਕੀਤਾ, ਹੋ ਸਕਦਾ ਵੀ ਮਤਲਬ ਪੱਕੀ ਠਹਿਰ ਗਈ ਹੋਵੇ ਬਾਕੀ।
ਹਾਂਜੀ ਹਾਂਜੀ ਸੰਧੂ। ਹਾਂਜੀ ਹਾਂਜੀ, ਇਹ ਦੂ- ਦੂਜਾ ਵੀ ਜਦੋਂ ਏ ਆਈ ਕਰਾਈ ਉਦੋਂ ਤੋਂ ਹੀ ਮੁੜ ਕੇ ਅੱਠੀ ਪਾਰੀ ਪੈਣ ਦੇ ਚੱਕਰ 'ਚ ਹੋ ਗਈ ਫਿਰ।
ਬਿਲਕੁਲ। ਤੇ ਕਿੰਨਾ ਮੁੱਲ ਕਰਦੇ ਆ ਜੀ ਇਹਦਾ, ਲੈਣ ਦੇਣ ਫਿਰ ਕੀ ਕੀਤਾ
ਮੁੱਲ ਇਹਦਾ ਸੰਧੂ ਸਾਹਿਬ ਬਤਾਲੀ ਹਜ਼ਾਰ ਰੁਪਈਆ ਕਰਦੇ ਆ।
ਜੀ? ਬਿਆਲੀ ਹਜ਼ਾਰ।
ਹਾਂਜੀ।
ਛੋਟ ਛੱਪਾ ਮੌਕੇ ਤੇ ਮਾਨ ਤੁਹਾਨੂੰ ਕਰੋਗੇ ਖੁੱਲਾ ਜੀ?
ਛੋਟ ਛੱਪਾ ਖੁੱਲਾ ਹੋ ਜੂ, ਦੋ ਹਜ਼ਾਰ ਕਰ ਦਾਂਗੇ ਛੋਟ, ਚਾਲੀ ਹਜ਼ਾਰ ਦੀ ਕਰ ਦਾਂਗੇ।
ਠੀਕ ਹੈ, ਚਾਲੀ ਹਜ਼ਾਰ ਦੀ ਹੋ ਜੂਗੀ। ਚਲੋ ਅੱਗੇ ਨਿਕਲ ਆਵੇ ਤਾਂ ਅਗਲੇ ਵੀਰ ਦੀ ਕਿਸੇ ਦੀ ਕਿਸਮਤ ਆ, ਠੀਕ ਆ।
ਹਾਂ, ਅਗਲੇ ਵੀਰ ਦੀ ਕਿਸਮਤ ਆ, ਨਿਕਲੂਗੀ ਇਹ, ਨਿਕਲਣ ਵਾਲੀ ਤੇ ਕੋਈ ਨਾ ਵਾਲੀ ਗੱਲ ਨਹੀਂ, ਪਰ ਸਾਹਮਣੇ ਪੈਣੀ ਆ।
ਬਾਕੀ ਠੀਕ ਆ, ਸਾਂਭਣੀ ਜ਼ਰੂਰ ਪਊਗੀ ਦੋਸਤੋ, ਠੀਕ ਆ। ਸਮਾਂ ਹਜੇ ਕੋਈ ਡੇਢ ਮਹੀਨੇ ਕੋਈ ਲਾਗੇ ਤੱਕ ਜਿਹੜੀ ਚੈੱਕ ਹੋਊਗੀ, ਹਜੇ ਡੇਢ ਕੁ ਮਹੀਨੇ ਦੀ ਜਿਹੜੀ ਆ ਏ ਆਈ ਹੋਈ ਆ, ਠੀਕ ਆ। ਇੱਕ ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਇਹ ਝੋਟੀ ਦਿਖਾਉਣੇ ਆ, ਕੱਟੀ ਆ ਸ਼ੌਕੀਨ ਵੀਰਾਂ ਦੇ ਲਈ, ਜਿੰਨੇ ਅੱਗੇ ਬਿਲਕੁਲ ਪਸ਼ੂ ਇੱਥੋਂ ਦੋਸਤੋ ਤੁਸੀਂ ਕੋਈ ਛੇ ਮਹੀਨੇ ਸਾਂਭ ਕੇ, ਸੱਤ ਮਹੀਨੇ ਸਾਂਭ ਕੇ ਕੋਈ ਬਿਲਕੁਲ ਏ ਆਈ ਦੇ ਕਾਬਲ ਹੋ ਜੂਗੀ। ਸਿੰਗੀ ਸੁੰਗੀ ਬਹੁਤ ਵਧੀਆ ਕੱਟੀ ਦੀ ਤੇ ਕੱਦ ਕੁੱਦ ਪੂਰਾ ਹੈਗਾ, ਠੀਕ ਆ ਜੀ। ਵੱਡੇ ਕੱਦ ਕਾਠ ਦੇ ਵਿੱਚ ਸੋਹਣਾ ਕੱਦ ਆ ਤੇ ਝੋਲੀ ਝਾਲੀ ਤੁਸੀਂ ਵੇਖੋਗੇ, ਥਣ ਥੁਣ ਪੂਰਾ ਵੇਖੋਗੇ, ਉਂਗਲ ਉਂਗਲ ਜਿੱਡਾ ਥਣ ਆ। ਇਹ ਕਿੰਨੇ ਕੁ ਮਹੀਨਿਆਂ ਦੀ ਕੱਟੀ ਹੈ ਜੀ ਆਪਣੇ ਕੋਲ ਝੋਟੀ ਹੈ?
ਇਹ ਚੌਦ੍ਹਵੇਂ ਮਹੀਨੇ ਦੀ, ਚੌਦਾਂ ਮਹੀਨਿਆਂ ਦੀ ਹੋ ਗਈ ਸੰਧੂ ਸਾਹਿਬ, ਪੰਦਰਵਾਂ ਮਹੀਨਾ ਸਟਾਰਟ ਇਹਨੂੰ।
ਪੰਦਰਾਂ ਮਹੀਨਾ ਲੱਗਾ ਸਟਾਰਟ ਆ।
ਹਾਂ, ਪੰਦਰਵਾਂ ਮਹੀਨਾ, ਪੰਦਰਾਂ ਕੁ ਦਿਨ ਹੋ ਗਏ, ਚੌਦਾਂ ਮਹੀਨੇ ਦੇ ਪੰਦਰਾਂ ਕੁ ਦਿਨ ਦੀ ਹੋ ਗਈ।
ਹੂੰ ਲਓ ਜੀ, ਝੋਟੀ ਪਿਆਰੀ ਹੈ ਦੋਸਤੋ, ਸੋਹਣੀ ਝੋਟੀ ਆ, ਠੀਕ ਆ।
ਇਹ ਸੰਧੂ ਸਾਹਿਬ ਝੋਟੀ ਬਹੁਤ ਰਿਕਾਰਡ ਵਾਲੀ ਆ।
ਅੱਛਾ ਜੀ
ਹਰਿਆਣਿਓਂ ਮੱਝ ਲਿਆਂਦੀ ਸੀ ਤੇ ਉਹਨੇ ਵੀਹ ਲੀਟਰ, ਸਾਢੇ ਵੀਹ ਲੀਟਰ ਦੁੱਧ ਚਵਾਇਆ ਜਿਹਦੀ ਝੋਟੀ ਆ, ਕੱਟੀ ਆ।
ਜੀ, ਅੱਛਾ ਜੀ।
ਮੈਂ ਉਹ ਤੋਂ ਦੂਜਾ ਪੂਰਾ ਰਿਕਾਰਡ ਤੇ ਨਹੀਂ ਲੈਂਦਾ ਤੇ ਉਹਨਾਂ ਅਰਜਨ ਗੁੰਗੜ ਦੀ ਦੱਸਿਆ ਵੀ ਅਰਜਨ ਗੁੰਗੜ ਦੀ, ਅ- ਅਰਜਨ ਅਰਜਨ ਗੁੰਗੜ ਦੀ ਆਂਦੇ ਦੱਸਿਆ ਵੀ ਅਰਜਨ ਗੁੰਗੜ ਦੀ
ਇਹ ਆਪ ਜਿਹੜੀ ਅਰਜਨ ਕੁੰਗੜ ਦੀ ਦੱਸਿਆ ਉਹਨਾਂ ਨੇ। ਹੂੰ ਮਦਰ ਦਾ ਮਿਲਕ ਕਿੰਨਾ ਵੀਹ ਦੱਸਿਆ ਜੀ?
ਸਾਢੇ ਵੀਹ ਲੀਟਰ। ਹਾਂਜੀ ਹਾਂਜੀ।
ਸਾਢੇ ਵੀਹ। ਮਦਰ ਆਪਣੇ ਇਹਨੇ ਇਹਦੀ ਮਦਰ ਆਪਣੇ ਕੋਲ ਆ ਗਈ ਸੀ ਜਾਂ ਉੱਥੋਂ ਆਪਾਂ ਕੱਟੀ ਲੈ ਗਏ ਦੀ?
ਇਹ ਨਹੀਂ ਨਹੀਂ, ਇਹਦੀ ਮਦਰ ਲਿਆਂਦੀ ਸੀ ਅੱਗੇ ਤੇ ਅੱਗੋਂ ਵਿਕਰੀ ਕਰਤੀ।
ਚਵਾਈ ਆਪ ਕੀਤੀ ਆਪਾਂ ਕੋਈ?
ਇਹ ਇੱਕ ਸਾਲ ਚਵਾਈ ਕਰਕੇ ਵਿਕਰੀ ਕਰਤੀ।
ਚੰਗਾ ਖੁੱਲਾ ਦੁੱਧ ਰਿਹਾ ਫਿਰ।
ਹਾਂਜੀ ਹਾਂਜੀ, ਕੱਟੀ ਲਾਹ ਕੇ ਫਿਰ ਅਸੀਂ ਵੇਚ ਵਿਕਰੀ ਕਰਤੀ ਗੱਭਣ।
ਠੀਕ ਹੈ ਜੀ, ਠੀਕ ਆ। ਫਿਲਹਾਲ ਦੋਸਤੋ ਆਹ ਰਿਕਾਰਡ ਸੀਗਾ ਇਸ ਝੋਟੀ ਦਾ, ਇਸ ਕੱਟੀ ਦਾ, ਠੀਕ ਆ। ਚੌਦਵਾਂ ਜਿਹੜਾ ਮਹੀਨਾ ਉਹ ਕੰਪਲੀਟ ਆ, ਪੰਦਰਵੇਂ ਮਹੀਨੇ ਦੇ ਵਿੱਚ ਜਿਹੜੀ ਆ ਦੋਸਤੋ ਸਟਾਰਟਿੰਗ ਹੋ ਗਈ ਆ। ਤੇ ਝੋਟੀ ਪਿਆਰੀ ਆ, ਚੰਗੀ ਆ, ਬਿਲਕੁਲ ਸਿੰਗੀ ਸੁੰਗੀ ਬਹੁਤ ਵਧੀਆ ਹੈਗੀ ਆ, ਠੀਕ ਆ ਜੀ। ਕੁੰਡੀ ਬਿਲਕੁਲ ਹੈਗੀ, ਕੁੰਡੀ ਚੂਰ ਸਿੰਘ ਆ। ਤੇ ਪਤਲੇ ਪਿੰਡੇ ਦੀ ਆ, ਵੱਡੀ ਸੋਹਣੀ ਝੋਟੀ ਬਣੂਗੀ, ਠੀਕ ਆ। ਹੁਣ ਹੀ ਫਿਲਹਾਲ ਚੌਦਾਂ ਪੰਦਰਾਂ ਮੰਥ ਦੇ ਵਿੱਚ ਹੀ ਤੁਸੀਂ ਕੱਦ ਕਾਠ ਵੇਖ ਸਕਦੇ ਹੋ। ਇਸ ਤੋਂ ਬਾਅਦ ਇੱਕ ਤੁਹਾਨੂੰ ਵਹਿੜ ਦਿਖਾਉਣੀ ਆ, ਸ਼ਾਹੀਵਾਲ ਅੰਗ ਦੇ ਵਿੱਚ ਆ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਜੀ?
ਇਹਨੂੰ ਇੱਕ ਮਹੀਨਾ ਤੇ ਚਾਰ ਪੰਜ ਦਿਨ ਹੋ ਗਏ ਸੰਧੂ ਸਾਹਿਬ। ਇਹਦੀ ਵੱਛੀ ਵੇਖ ਕੇ ਤਾਂ ਭਾਵੇਂ ਪੰਦਰਾਂ ਦਿਨ ਦੀ ਆਖਦੀ ਹੈ, ਪੰਦਰਾਂ ਦਿਨ ਹੀ ਹੋਏ ਸੂਈ, ਪਰ ਆਪਾਂ ਜਾਇਜ਼ ਦੱਸਾਂਗੇ ਇੱਕ ਮਹੀਨਾ ਤੇ ਪੰਜ ਛੇ ਦਿਨ ਹੋ ਗਏ ਸੂਈ।
ਇੱਕ ਮਹੀਨਾ ਪੰਜ ਛੇ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਸੂਆ ਦੂਜਾ ਕੇ ਹੈ ਜੀ?
ਦੂਸਰੇ ਸੂਏ।
ਦੂਸਰੇ ਆ, ਦੂਸਰੇ ਸੂਏ।
ਹਾਂਜੀ, ਦੂਸਰੇ ਸੂਏ ਸੰਧੂ ਸਾਹਿਬ।
ਬੱਚਾ ਇਹਦੇ ਮਗਰ ਵੱਛੀ ਹੈ ਜੀ?
ਬੱਚਾ ਵੱਛੀ ਸਾਹੀਵਾਲ।
ਵੱਛੀ ਆ ਮਗਰ ਸ਼ਾਹੀਵਾਲ, ਤੇ ਆਪ ਵੀ ਦੋਸਤੋ ਸ਼ਾਹੀਵਾਲ ਆ। ਲੰਬਾ ਧੁੰਨ ਤੇ ਝਾਲਰ ਲੰਬੀ ਆ ਤੇ ਬਰਾਊਨ ਕਲਰ ਦੇ ਵਿੱਚ ਆ, ਠੀਕ ਆ ਜੀ। ਇੱਕ ਮੰਥ ਤੇ ਪੰਜ ਦਿਨ ਦਾ ਸਮਾਂ ਹੋ ਗਿਆ ਤੇ ਦੁੱਧ ਜਿਹੜਾ ਨਾਰਮਲ ਉਹ ਵੀ ਆਪਾਂ ਪੁੱਛ ਲਾਂਗੇ ਵੀ ਹੁਣ ਮੌਕੇ ਤੇ ਦੋਨੋਂ ਡੰਗ ਦਾ ਜਿਹੜਾ ਦੁੱਧ ਕਿੰਨਾ ਚਵਾ ਰਹੀ ਹੈ। ਆਹ ਦੇਖੋ ਜੀ,
ਉਹ ਬਸ ਆਉਂਦੀ ਆ ਇੱਥੋਂ ਵੀਡੀਓ ਹੀ ਬਣਾਉਣ ਡੰਗਰਾਂ ਦੀ ਇੱਕ ਮਿੰਟ ਜਾਂ ਇੱਥੇ ਆਣ ਕੇ ਲੈ ਜਾਓ ਇੱਕ ਜਣਾ।
ਆਹ ਦੇਖੋ ਜੀ, ਠੀਕ ਹੈ ਜੀ। ਥਣ ਲੇਵਾ ਦੇਖੋ, ਬਾਕੀ ਥਣ ਤੁਹਾਨੂੰ ਪੂਰਾ ਜਿਹੜਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਆ। ਥੱਲੇ ਜਿਹੜਾ ਬੱਚਾ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਤੇ ਆਹ ਬੱਚਾ ਜਿਹੜਾ ਮਗਰ ਇਹਦੇ ਡੱਬੀ ਵੱਛੀ ਹੈ, ਲਾਲ ਵੱਛੀ ਹੈ ਜੀ।
ਲਾਲ ਵੱਛੀ, ਲਾਲ।
ਆਹ ਲਾਲ ਵੱਛੀ ਆ ਬਿਲਕੁਲ ਇਸ ਬੈੜ ਦੇ ਥੱਲੇ, ਠੀਕ ਆ। ਬਾਕੀ ਆਪਦਾ ਐਸਟੀਮੇਟ ਤੁਸੀਂ ਲਗਾ ਸਕਦੇ ਹੋ। ਬਾਕੀ ਜਿਹੜਾ ਸਹੀ ਓਰੀਜਨਲ ਬਾਈ ਨੇ ਦੱਸਿਆ ਵੀ ਇੱਕ ਮੰਥ ਤੇ ਪੰਜ ਦਿਨ ਦਾ ਸਮਾਂ ਹੋ ਗਿਆ। ਤੇ ਭਾਜੀ ਇਹਦੇ ਥੱਲੇ ਦੁੱਧ ਕਿੰਨਾ ਜੀ?
ਦੁੱਧ ਗਿਆਰਾਂ ਤੋਂ ਬਾਰਾਂ ਲੀਟਰ ਸੰਧੂ ਸਾਹਿਬ।
ਗਿਆਰਾਂ ਤੋਂ ਬਾਰਾਂ ਲੀਟਰ।
ਹਾਂਜੀ ਹਾਂਜੀ।
ਲਓ ਜੀ, ਠੀਕ ਆ, ਗਿਆਰਾਂ ਤੋਂ।
ਕੋਈ ਸੇਵਾ ਚੰਗੀ ਕਰੂ ਵੀਰ ਤੇ ਪੰਦਰਾਂ ਸੋਲਾਂ ਲੀਟਰ ਵੀ ਕਰ ਜੂਗੀ।
ਹੂੰ
ਆਪਣੀ ਸੇਵਾ ਨਾਰਮਲ ਹੈ, ਨਾਰਮਲ ਸੇਵਾ ਤੇ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ।
ਹੂੰ ਤੇ ਇਹਦਾ ਮੁੱਲ ਫਿਰ ਲੈਣ ਦੇਣ ਕੀ ਕਰਦੇ ਆ ਜੀ?
ਇਹਦਾ ਲੈਣ ਦੇਣ ਸੰਧੂ ਸਾਹਿਬ ਉਸ ਤਰ੍ਹਾਂ ਲੋਕ ਤੇ ਭਾਵੇਂ ਚਾਲੀ ਵੀ ਕਰੀ ਜਾਂਦੇ, ਪੈਂਤੀ ਵੀ ਕਰੀ ਜਾਂਦੇ ਆ, ਸਾਢੇ ਬੱਤੀ ਹਜ਼ਾਰ ਕਰਦਾ ਮੁੱਲ ਜੀ।
ਜੀ ਸਾਢੇ ਬੱਤੀ ਹਜ਼ਾਰ, ਸਾਢੇ ਬੱਤੀ ਹਜ਼ਾਰ ਡਿਮਾਂਡ ਆ।
ਹਾਂਜੀ,
ਤੇ ਲੈਣ ਦੇਣ ਕਿੱਥੋਂ ਤੱਕ ਕੀ ਕਰੋਗੇ ਵੀ ਛੋਟ ਛੱਪਾ ਮਾਨ ਤੁਹਾਨੂੰ ਦੱਸੋ ਜੀ।
ਛੋਟ ਛੱਪਾ ਤੀਹ ਹਜ਼ਾਰ ਛੱਡ ਦਾਂਗੇ ਸੰਧੂ ਸਾਹਿਬ।
ਤੀਹ ਹਜ਼ਾਰ ਚ, ਠੀਕ ਆ।
ਹਾਂਜੀ, ਤੀਹ ਹਜ਼ਾਰ ਚ।
ਤੇ ਜੇਕਰ ਇੱਕ ਵੱਛੀ ਆਪਣੇ ਕੋਲ ਹੈ ਹੋਰ ਹੈਗੀ ਉਹ ਵੀ ਦਿਖਾ ਦਿੰਦੇ ਆ, ਤੇ ਇਕੱਠਾ ਡਿਸਕਾਊਂਟ ਦੇ ਦਈਏ ਜੇ ਕੋਈ ਵੀਰ ਇੱਕੇ ਕੋਈ ਲੈ ਕੇ ਜਾਣਾ ਹੋਵੇ ਕਿਸੇ ਨੇ,
ਹਾਂਜੀ, ਜੇ ਇਕੱਠਾ ਵੀਰ ਕੋਲ ਜਾਂਦਾ ਤਾਂ ਦੋਵੇਂ ਪਚਵੰਜਾ ਹਜ਼ਾਰ ਦੀਆਂ, ਉਹ ਵੀ ਸ਼ਾਹੀਵਾਲ, ਪਿਓਰ ਸ਼ਾਹੀਵਾਲ ਬੱਚੀ ਹੈ।
ਠੀਕ ਆ। ਹੂੰ ਉਹ ਦਿਖਾ ਦਿੰਦੇ ਇੱਕ ਵਾਰੀ ਆਪਾਂ।
ਹਾਂਜੀ,
ਆ ਜਿਹੜੀ ਦੋਸਤੋ ਇੱਕ ਆ ਤੁਹਾਨੂੰ ਵੱਛੀ ਦਿਖਾਉਣੀ ਆ, ਪਹਿਲਣ ਸੂਈ ਸੀ ਨਾ ਜੀ ਇਹ?
ਪਹਿਲਾਂ ਖੀਰੀ ਹੈ ਜੀ, ਮੂੰਹ ਖੀਰੀ।
ਖੀਰੀ ਮੂੰਹੋਂ ਦੰਦੋਂ ਖੀਰੀ ਆ ਦੋਸਤੋ, ਪਹਿਲਣ ਵੱਛੀ ਸੂਈ ਆ। ਤੇ ਸਮਾਂ ਇਹਨੂੰ ਤੁਸੀਂ ਦੱਸਿਆ ਸੀ ਪੱਚੀ ਸਤਾਈ ਕੁ ਦਿਨ, ਪੱਚੀ ਤੋਂ ਸਤਾਈ ਦਿਨ ਹੋ ਗਏ।
ਇਹਨੂੰ ਪੱਚੀ ਤੋਂ ਸਤਾਈ ਦਿਨ ਹੋ ਗਏ।
ਮਗਰ ਇਹਦੇ ਵੱਛੀ ਹੈ ਜੀ?
ਇਹਦੇ ਮਗਰ ਬੱਚੀ ਹੈ,
ਇਹਦੇ ਮਗਰ ਵੱਛੀ ਆ। ਬਾਕੀ ਆ ਡੱਬੀ ਬਿਲਕੁਲ ਜਿਹੜੀ ਆ ਬਲੈਕ ਤੇ ਵਾਈਟ ਡੱਬੀ ਜਿਹੜੀ
ਹੈ ਸ਼ਾਹੀਵਾਲ ਹੀ ਪਿਓਰ। ਧੁੰਨ ਵੇਖੋ ਉਹਦਾ ਤੇ ਦੂਜੇ ਝਾਲਰ ਵੇਖੋ, ਉਸ ਤਰ੍ਹਾਂ ਰੰਗ ਡੱਬਾ ਲੈ ਗਈ ਆ।
ਨਾ ਰੰਗ ਡੱਬਾ, ਬਾਕੀ ਮਗਰ ਵਾਲੀ ਵੱਛੀ ਉਹ ਵੀ ਸ਼ਾਹੀਵਾਲ ਰੰਗ ਦੇ ਵਿੱਚ।
ਆ ਵੇਖੋ ਝਾਲਰ ਵੀ ਵੇਖੋ ਇਹਦੀ, ਆ ਵੇਖੋ ਝਾਲਰ ਵੀ ਤੇ ਆਹ ਧੁੰਨ ਵੀ ਵੇਖੋ ਇਹਦਾ, ਉਹ ਪਿਓਰ ਸ਼ਾਹੀਵਾਲ।
ਆਹ ਦੇਖੋ ਜੀ, ਲਓ ਜੀ, ਠੀਕ ਆ। ਸ਼ਾਹੀਵਾਲ ਮਗਰ ਵੱਛੀ ਆ ਤੇ ਆਪ ਵੀ ਦੋਸਤੋ ਵੱਛੀ ਆ, ਠੀਕ ਆ। ਪਹਿਲਣ ਪਲੂਣ ਵੱਛੀ ਸੂਈ ਆ ਸਤਾਈ ਕੁ ਦਿਨ ਦੀ। ਤੇ ਦੁੱਧ ਇਹਦੇ ਕੋਲ ਕਿੰਨਾ ਹਾਜ਼ਰ ਆ ਜੀ?
ਇਹਦਾ ਵੀ ਦੁੱਧ ਗਿਆਰਾਂ ਕਿਲੋ ਦੇ ਸੰਧੂ ਸਾਹਿਬ।
ਗਿਆਰਾਂ ਕਿਲੋ।
ਹਾਂ, ਗਿਆਰਾਂ ਤੋਂ ਬਾਰਾਂ ਹੀ ਹੈ ਇਹਦਾ ਵੀ।
ਹੂੰ
ਇਹ ਅੱਗਾ ਅੱਗੇ ਵਿਖਾਵਾ ਜ਼ਿਆਦਾ ਵਿਖਾਉਂਦੀ ਹੈ, ਪਿੱਛੇ ਤੱਕ ਅੱਗੇ ਨੂੰ ਇਹਦੀ ਪੂਰੀ।
ਤੱਕ ਅੱਗੇ ਨੂੰ ਹੈ ਜੀ। ਹਾਂ ਧੱਕ ਅੱਗੇ ਨੂੰ ਆ ਦੋਸਤੋ। ਤੇ ਗਿਆਰਾਂ ਕਿਲੋ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦੂਜੇ ਸੂਬੇ ਵਾਲੀ ਵੈੜ ਦਿਖਾਈ ਸੀਗੀ, ਉਹਦੇ ਥੱਲੇ ਵੀ ਗਿਆਰਾਂ ਕਿਲੋ ਆ ਮਿਲਕ, ਇਹਦੇ ਥੱਲੇ ਵੀ ਜਿਹੜਾ ਦੋਸਤੋ ਗਿਆਰਾਂ ਕੁ ਕਿਲੋ ਹੈਗਾ, ਠੀਕ ਆ। ਤੇ ਇਹਨਾਂ ਦੋਨਾਂ ਦਾ ਜਿਹੜਾ ਡਿਸਕਾਊਂਟ ਭਾਜੀ ਦਿੰਦਾ ਪਿਆ ਸੀ ਵੀ ਪਚਵੰਜਾ ਹਜ਼ਾਰ ਦੇ ਵਿੱਚ, ਜੇਕਰ ਕਿਸੇ ਵੀਰ ਨੇ ਇੱਕੋ ਘਰ ਨੇ ਲੈ ਕੇ ਜਾਣੀਆਂ ਤੇ ਪਚਵੰਜਾ ਹਜ਼ਾਰ ਦੇ ਵਿੱਚ ਆ। ਇੱਕ ਮਹੀਨੇ ਦੇ ਕੋਈ ਲਗਸਮ ਬਿਲਕੁਲ ਜਿਹੜਾ ਨੇੜੇ ਸੂਆ ਹੈਗਾ, ਦੋਵਾਂ ਦਾ ਤੁਸੀਂ ਲਾ ਲਓ ਪੱਚੀ ਸਤਾਈ ਦਿਨ ਇਹਨੂੰ ਆ, ਉਹ ਇੱਕ ਮੰਥ ਤੇ ਕੋਈ ਪੰਜ ਕੁ ਦਿਨਾਂ ਦੀ ਸੂਈ ਆ, ਠੀਕ ਆ। ਤੇ ਦੁੱਧ ਦੋਵਾਂ ਥੱਲੇ ਗਿਆਰਾਂ ਗਿਆਰਾਂ ਕਿਲੋ ਆ, ਥੱਲੇ ਜਿਹੜਾ ਬੱਚਾ ਫੀਮੇਲ ਕਾਫ ਆ, ਦੋਵਾਂ ਥੱਲੇ ਬੱਚੀਆਂ ਨੇ। ਸੋ ਬਾਕੀ ਬੱਚੀਆਂ ਤੁਸੀਂ ਆ ਵੀਡੀਓ ਦੇ ਵਿੱਚ ਵੀ ਦੇਖ ਲਓ ਜੀ, ਠੀਕ ਆ। ਕੋਈ ਮਹੀਨੇ ਦੇ ਨੇੜੇ ਤੇੜੇ ਬਿਲਕੁਲ ਸਮਾਂ ਜਿਹੜਾ ਹੈਗਾ, ਬੱਚੀਆਂ ਇੰਨੇ ਇੰਨੇ ਸਮੇਂ ਦੀਆਂ ਨੇ, ਠੀਕ ਆ। ਤੇ ਚਵਾ ਕਿੱਦਾਂ ਦਾ ਦੋਵਾਂ ਵਹਿੜਾ?
ਤੁਸੀਂ ਬਹਿ ਨਹੀਂ ਦਿੰਦੀਆਂ ਇਹਨੇ ਥੱਲੇ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਓ ਛਾਲ ਮਾਰ ਕੇ, ਇਸ ਤਰ੍ਹਾਂ ਹੀ ਲਵੇ
ਹੂੰ
ਏਦਾਂ। ਦੋਵੇਂ ਸ- ਬਿਲਕੁਲ ਸੀਲ ਠੰਡੀਆਂ ਵੱਛੀਆਂ।
ਲਓ ਜੀ,
ਹੂੰ। ਦੋਵੇਂ ਇਹ ਪਹਿਲੇ ਸੂਏ ਤੇ ਇਹਨੂੰ ਵੈਸੇ ਉਸ ਤਰ੍ਹਾਂ ਜੂੜ ਪਾ ਕੇ ਚੋਂਦੇ ਅਸੀਂ, ਰੱਸੀ ਪਾਉਂਦੇ ਆ, ਰੱਸੀ ਪਾਉਂਦੇ ਕਿ ਪਹਿਲਣ ਕਰਕੇ ਰੱਸੀ ਪਾਉਣੀ ਸ਼ੁਰੂ ਕੀਤੀ ਸੀ, ਉਸ ਤਰ੍ਹਾਂ ਲੱਤ ਲੁੱਤ ਤੇ ਨਹੀਂ ਮਾਰਦੇ, ਪਰ ਲੱਛੀ ਰੱਸੀ ਪਾਉਂਦੇ ਆ।
ਆ ਰੱਸੀ ਜਿਹੜਾ ਪਾ ਲਈ ਦੀ। ਹੂੰ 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 ਚਲੋ ਜੀ, ਮੋਸਟਲੀ ਆਪਾਂ ਵਹਿੜਾਂ ਨੂੰ ਪਾ ਵੀ ਲੈਂਦੇ ਆ।
ਵਾਹ, ਉਹਨੂੰ ਰੱਸੀ ਨਹੀਂ ਪਾਉਂਦੇ, ਉਹਨੂੰ ਬਿਨਾਂ ਹੀ- ਮੈਂ ਪੀੜ੍ਹੀ ਤੇ ਬਹਿ ਕੇ ਚੋਂਦਾ ਵੀ ਇਹ ਨਹੀਂ ਵੀ ਉਸ ਤਰ੍ਹਾਂ ਚੋਂਦਾ, ਪੀੜ੍ਹੀ ਤੇ ਬਹਿ ਕੇ ਚੋਂਦਾ ਮੈਂ, ਤੇ ਇਹਨੂੰ ਰੱਸੀ ਪਾ ਲੈਂਦਾ, ਉਹਨੂੰ ਰੱਸੀ ਰੁੱਸੀ ਨਹੀਂ ਪਾਉਂਦਾ।
ਹੂੰ ਹੂੰ ਠੀਕ ਆ। ਅੱਛਾ, ਇਹਦਾ ਭਾਜੀ ਮੰਨ ਲਓ ਵੀ ਜੇਕਰ ਸਿੰਗਲ ਸਿੰਗਲ ਕਿਸੇ ਨੇ ਖਰੀਦਣੀ ਆ ਤੇ ਕੀ ਕੀ ਡਿਮਾਂਡ ਰਹੂਗੀ ਤੇ ਲਾਸਟ ਲੈ ਦੇ ਕੀ ਰਹੂਗਾ ਜੇਕਰ ਕੱਲੀ ਕੱਲੀ ਕਿਸੇ ਵੀਰ ਨੇ ਖਰੀਦਣੀ?
ਹਾਂਜੀ, ਸਿੰਗਲ ਜੇ ਵੀ ਕੋਈ ਖੜਦਾ ਤੇ ਇਹਦੀ ਵੀ ਸਾਢੇ ਬੱਤੀ ਹਜ਼ਾਰ।
ਸਾਢੇ ਬੱਤੀ ਆ ਡਿਮਾਂਡ ਹੈ,
ਹਾਂਜੀ, ਡਿਮਾਂਡ ਤੇ ਤੀਹ ਦੀ ਦੇ ਦਾਂਗੇ ਇਹ ਵੀ, ਤੀਹ ਦੀ ਲੈ ਦੇ ਸਿੰਗਲ ਸਿੰਗਲ।
ਤੀਹ ਦੀ ਲੈ ਦੇ ਆ ਸਿੰਗਲ ਸਿੰਗਲ। ਤੇ ਜੇਕਰ ਤੁਸੀਂ ਦੱਸਿਆ ਵੀ ਦੋਵੇਂ ਇਕੱਠੇ,
ਜੇ ਦੋਵੇਂ ਇਕੱਠੀਆਂ ਕੋਈ ਖੜਦਾ ਵੀਰ, ਇੱਕੇ ਘਰ ਖੜਦਾ ਜਾਂ ਕੋਈ ਵਪਾਰੀ ਲੈ ਜਾਂਦਾ ਵੀਰ, ਤੇ ਪਚਵੰਜਾ ਹਜ਼ਾਰ ਦੀਆਂ ਦੋਵੇਂ।
ਹੂੰ ਹੂੰ ਪਚਵੰਜਾ ਦੀਆਂ, ਫਿਰ ਪੰਜ ਹਜ਼ਾਰ ਕੋਈ ਜਿਹੜਾ ਦੋਸਤੋ ਨੀਅਰ ਜਿਹੜਾ ਡਿਸਕਾਊਂਟ ਹੈਗਾ ਪੰਜ ਹਜ਼ਾਰ ਜੇਕਰ ਕੋਈ ਇੱਕੋ ਘਰ ਵਾਲਾ ਵੀਰ ਕੋਈ ਲੈ ਕੇ ਜਾਂਦਾ।
ਹਾਂਜੀ, ਪਚਵੰਜਾ। ਹਾਂਜੀ, ਡਿਸਕਾਊਂਟ ਆ ਪੰਜ ਹਜ਼ਾਰ ਜੇ ਕੋਈ ਦੋਵੇਂ ਇਕੱਠੀਆਂ ਖੜਦਾ ਵੀਰ।
ਦੁੱਧ ਵੈਸੇ ਗਿਆਰਾਂ ਗਿਆਰਾਂ ਕਿਲੋ ਦੱਸਿਆ, ਠੀਕ ਹੈ ਜੀ, ਗਿਆਰਾਂ ਗਿਆਰਾਂ ਕਿਲੋ ਦੁੱਧ ਆ। ਫਿਲਹਾਲ ਤੁਸੀਂ ਆਪਣੀ ਤਸੱਲੀ ਇੱਕ ਟਾਈਮ ਕੋਈ ਦੋ ਟਾਈਮ ਕੋਈ ਚੁਆਈ ਕਰਕੇ ਕਰ ਸਕਦਾ, ਜਿਹੜਾ ਕੋਈ ਦੂਰ ਨੇੜੇ ਨੇੜਿਓਂ ਵੀਰ ਘਰ ਪਹੁੰਚ ਸਕਦਾ ਜ਼ਰੂਰ ਕਰ ਲਿਓ। ਸਿੰਗਲ ਸਿੰਗਲ ਖਰੀਦਿਓ ਤੇ ਤੀਹ ਤੀਹ ਹਜ਼ਾਰ ਦੇ ਵਿੱਚ ਦੋਸਤੋ ਇਹ ਦੋਵੇਂ ਦਿੱਤੀਆਂ ਜਾਣਗੀਆਂ। ਸੋ ਬਾਕੀ ਵਹਿੜਾਂ ਜਿਹੜੀਆਂ ਬਹੁਤੇ ਵੀਰ ਤੁਸੀਂ ਸ਼ਾਹੀਵਾਲ ਵਹਿੜਾਂ ਖਰੀਦਣ ਦੇ ਜਿਹੜੇ ਚਾਹਵਾਨ ਵੀਰ ਆ ਉਹਨਾਂ ਲਈ ਆ।
ਧੁੱਪ ਧੱਪ ਦੀ ਨਾ ਕੋਈ ਨਹੀਂ, ਨਾਲੇ ਸੰਧੂ ਸਾਹਿਬ ਅਜੇ ਪੱਠਿਆਂ ਪੁੱਠਿਆਂ ਦਾ ਥੋੜ੍ਹਾ ਜਿਹਾ ਤੁਹਾਨੂੰ ਪਤਾ, ਪੱਠੇ ਪੁੱਠੇ ਉਸ ਤਰ੍ਹਾਂ ਹੀ ਅਹ, ਬਾਰਿਸ਼ ਬੂਰਸ਼ ਹੋਈ ਕਰਕੇ ਤੇ ਪੱਠਿਆਂ ਪੁੱਠਿਆਂ ਦਾ ਖਰਾਬ ਤੇ ਝੋਨੇ ਝਾਨਿਆਂ 'ਚ ਰੁੱਝੇ ਆ ਪਾਣੀ ਪੂਣੀ ਕੱਢਣ ਦੇ ਚੱਕਰ 'ਚ।
ਬਿਲਕੁਲ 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 ਜੀ ਬਿਲਕੁਲ। ਨਾਲੇ ਵੱਛੀ ਵਾਧੇ ਬੰਦੀ ਹੈ, ਪਹਿਲਣ ਵੱਛੀ ਆ, ਹੈਂ ਪਹਿਲਣ ਪਲੂਣ ਵੱਛੀ ਆ ਤੇ
ਇਹ ਪਲੂਣ ਵੱਛੀ ਬਿਲਕੁਲ ਹੀ ਦੂਜਾ ਅਜੇ ਮੂੰਹ ਤੇ ਪਹਿਲੇ ਦੋ ਦੰਦ ਵੀ ਚੁੱਕੇ ਨੇ ਤੇ।
ਠੀਕ ਹੈ ਜੀ। ਬਾਕੀ ਮੂੰਹੋਂ ਦੰਦੋਂ ਜਿਹੜਾ ਦੋਸਤੋ ਤੁਸੀਂ ਵੇਖ ਲਿਓ, ਖੁਦ ਆਣ ਕੇ ਵੇਖ ਸਕਦੇ ਹੋ, ਠੀਕ ਹੈ ਜੀ। ਮੂੰਹੋਂ ਖੀਰੀ ਆ ਤੇ ਵੱਛੀ ਪਸੰਦ ਆਊਗੀ ਤੁਹਾਨੂੰ। ਬਾਕੀ ਪੂਰਾ ਵੇਰਵਾ ਤੁਹਾਨੂੰ ਮਿਲ ਚੁੱਕਿਆ। ਇਸ ਤੋਂ ਬਾਅਦ ਇੱਕ ਹੋਰ ਮੱਝ ਵੀ ਇੱਕ ਜਿਹੜੀ ਦੋਸਤੋ ਉਹ ਵੀ ਵਿਕਾਊ ਆ, ਉਹ ਵੀ ਆਪਾਂ ਡਿਟੇਲ ਜਿਹੜੀ ਲੈ ਲੈਂਦੇ ਆ। ਤੇ ਇੱਕ ਤੁਹਾਨੂੰ ਲਾਸਟ ਦੇ ਵਿੱਚ ਗੱਡੀ ਦਿਖਾਵਾਂਗੇ ਦੋਸਤੋ, Innova ਗੱਡੀ ਹੈ ਜੀ, ਠੀਕ ਹੈ ਜੀ, ਆ ਜਾਓ। ਹਾਂਜੀ ਦੋਸਤੋ, ਇੱਕ ਬਿਲਕੁਲ ਪੰਜਵੇਂ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ, ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਇਨਫੋਰਮੇਸ਼ਨ ਲੈ ਕੇ, ਤਾਜ਼ੀ ਸੂਈ ਸਵਾਈ ਹੈ, ਠੀਕ ਹੈ ਜੀ। ਬੱਚਾ ਥੱਲੇ ਹੈਗਾ,
ਇਹ ਕੱਲ ਸੂਈ ਸੰਧੂ ਸਾਹਿਬ, ਆਹ ਵੇਖੋ ਦੂਜਾ ਨਾੜੂ ਜੀ।
ਇਹ ਕੱਲ ਸੂਈ ਹੈ ਜੀ।
ਹਾਂਜੀ ਹਾਂਜੀ, ਕੱਲ ਸੂਈ ਜੇ, ਕੱਲ ਦੁਪਹਿਰੇ ਸੂਈ ਆ।
ਠੀਕ ਆ, ਗਿੱਲਾ ਨਾੜੂ ਤੁਸੀਂ ਆ ਦੇਖ ਸਕਦੇ ਹੋ, ਠੀਕ ਹੈ ਜੀ।
ਤੇ ਦੇਖੋ ਗਿੱਲਾ ਨਾੜੂ ਜੀ ਕੱਚਾ ਆ ਵੇਖੋ।
ਠੀਕ ਆ, ਆਹ ਮਗਰ ਬੱਚਾ ਹੈ, ਮਗਰ ਕੱਟਾ ਕਾਫੀ ਵਧੀਆ ਆ ਗਿਆ ਜੀ ਸੁਲਤਾਨ ਦਾ ਜੀ।
ਕੱਟਾ ਇਹ ਸੁਲਤਾਨ ਦਾ। ਹਾਂਜੀ,
ਲਓ ਜੀ, ਸੋ ਹੂੰ ਮੁਰਾ ਨਸਲ ਦਾ ਜਿਹੜਾ ਦੋਸਤੋ ਮਗਰ ਸੁਲਤਾਨ ਦਾ ਕੱਟਾ ਹੈ, ਠੀਕ ਆ।
ਪਿਓਰ ਮੋਹਰਾ ਦਾ ਵੇਖੋ ਕੱਟਾ।
ਤੇ ਆਹ ਮੱਝ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਅੱਜ ਮਾਰਨਿੰਗ ਸੂਈ ਕਿ ਕੱਲ?
ਕੱਲ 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 ਸੂਈ,
ਕੱਲ ਸੂਈ ਹੈ। ਆਹ ਮੱਝ ਆ, ਠੀਕ ਹੈ ਜੀ। ਤੇ ਨਵਾਇਆ ਧਵਾਇਆ ਤਾਂ ਹੀ ਨਹੀਂ ਹੋਣਾ ਵੀ ਤਾਜੀ ਸੂਣ ਕਰੇ ਗਰਮੀ ਦੇ ਕਰਕੇ।
ਤਾਜੀ ਸੂਣ ਕਰਕੇ ਨਵਾਈ ਨੂੰ ਹੀ ਨਹੀਂ ਹੈ, ਨਵਾਈ ਨਹੀਂ ਹੈ, ਤਾਜੀ ਸੂਈ ਇਹਦੇ।
ਹੂੰ ਲਓ ਠੀਕ ਹੈ। ਸੂਆ ਕਿੰਨਵਾਂ ਹੋਊਗੀ ਜੀ ਲੱਗ ਸਾਹਮਣੇ?
ਤੇ ਸੂਆ ਆਖਿਆ ਤੇ ਦੂਸਰਾ ਹੀ ਲੈਂਦੀ ਤੇ ਮੁੱਲ ਹੀ ਕਿਤੋਂ ਦੂਸਰਾ ਸੂਆ ਦੇ, ਪਰ ਇਹ ਅਸੀਂ ਮੈਂ ਤੇ ਤੀਸਰਾ ਮੰਨ ਕੇ ਚੱਲਦਾ, ਪਰ ਦੂਸਰਾ ਤੀਜਾ ਹੋ ਸਕਦੀ ਹੈ।
ਠੀਕ ਹੈ ਜੀ। ਚਲੋ ਤੀਜਾ ਹੋ ਸਕਦੀ ਹੈ ਜੀ, ਤੀਜਾ ਵੀ ਹੋ ਸਕਦੀ ਹੈ।
ਇਹ ਅਗਲੀ ਆਪਦੀ ਸਮਝ ਹੈ ਅਗਲੇ ਦੀ ਫਿਰ, ਪਰ ਮੈਂ ਤੇ ਦੂਸਰਾ ਮੰਨ ਕੇ ਲਿਆਂਦੀ ਕਿ ਪਹਿਲੇ ਸੂਏ ਲਿਆਂਦੀ।
ਬਿਲਕੁਲ ਬਿਲਕੁਲ। ਹੂੰ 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 ਠੀਕ ਹੈ ਜੀ।
ਤੇ ਦੁੱਧ ਸੰਧੂ ਸਾਹਿਬ ਇਹਦਾ ਪੰਦਰਾਂ ਲੀਟਰ, ਮੈਂ ਆਣਾ ਸੋਲਾਂ ਲੀਟਰ ਵੈਸੇ ਦੁੱਧ ਦੀ ਗਰੰਟੀ ਹੈ, ਪੰਦਰਾਂ ਦੀ ਗਰੰਟੀ ਦਿੰਦੇ ਪੰਦਰਾਂ।
ਤੇ ਹੂੰ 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 ਲਓ ਜੀ, ਲਓ ਜੀ। ਬਿਲਕੁਲ ਜਿਹੜੀ ਦੋਸਤੋ ਤਾਜ਼ੀ ਸੂਈ ਸਵਾਈ ਆ ਮੱਝ, ਸੂਆ ਤੀਜਾ ਹੈਗਾ, ਠੀਕ ਹੈ ਜੀ। ਤੇ
ਲੰਮੀ ਤੋਰ ਲਾ, ਲੰਮੀ ਤੋਰ ਲਾ,
ਲੰਮਾ ਐਨ ਤੋਰ ਦੋ, ਉਹ ਗੁੱਠ ਨੂੰ ਲੈ ਜਾਈਏ।
ਆਉਣ ਤੋਂ ਐਨ ਤੋਰ ਦੇ ਸਿੱਧੀ।
ਬੋਲਾ ਚਵਾਈ ਕੀਤੀ, ਦੋ ਡੰਗ ਹੋ ਗਿਆ ਕਿ ਇੱਕ ਡੰਗ ਚਵਾਈ ਕੀਤੀ ਹੈ ਜੀ?
ਅਜੇ ਸੰਧੂ ਸਾਹਿਬ ਦੂਜਾ ਸਾਫ਼ ਨਹੀਂ ਕੀਤੀ, ਉਤਰਾ ਬੋਲਾ ਮੈਂ ਚਾਰ ਪੰਜ ਕਿਲੋ ਚੋਇਆ ਅੱਜ ਦਿਨੇ,
ਠੀਕ, ਚਾਰ ਪੰਜ ਕਿਲੋ ਜਿਹੜਾ ਬੋਲਾ ਚਵਾਇਆ, ਚਾਰ ਕੁ ਕਿਲੋ ਚਵਾਈ ਕੀਤੀ ਹੈ ਬੋਲੇ ਦੇ ਵਿੱਚ।
ਚਾਰ ਕੁ ਕਿਲੋ ਚੋਇਆ, ਚਾਰ ਕਿਲੋ। ਹਾਂ, ਚਾਰ ਕਿਲੋ ਸਵੇਰੇ ਚਵਾਈ ਕੀਤੀ ਤੇ ਕੱਲ ਦੂਜਾ ਸ਼ਾਮੀ ਚਵਾਈ ਕੀਤੀ, ਕੱਲ ਦੁਪਹਿਰ ਤੋਂ ਬਾਅਦ ਸੂਈ।
ਹੂੰ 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 ਲਓ ਜੀ, ਬੈਕ ਸਾਈਡ ਤੋਂ ਥਣ ਥੁਣ ਤੁਸੀਂ ਵੇਖ ਸਕਦੇ ਹੋ ਤਸੱਲੀ ਦੇ ਨਾਲ, ਠੀਕ ਹੈ ਜੀ। ਬਿਲਕੁਲ ਮੋਟਾ ਮੁੱਠੀ ਦਾ ਥਣ।
ਭੂਰ ਛੱਟਾ ਕੋਈ ਭਾਰ ਦੀ ਗਰੰਟੀ ਆਪਣੀ ਸੰਧੂ ਸਾਹਿਬ, ਭੂਰ ਛੱਟਾ ਹੋਵੇ, ਭਾਰ ਹੋਵੇ, ਉਹਦੀ ਗਰੰਟੀ, ਥਣਾਂ ਦੀ ਗਰੰਟੀ।
ਹੂੰ ਠੀਕ ਹੈ ਜੀ,
ਇੱਥੋਂ ਵੇਖੋ, ਪਾਣੀ ਨਾ ਮਾਰ।
ਠੀਕ
ਕੋਈ ਆਪਣੀ ਦੂਜਾ ਆਣ ਕੇ ਚੁਆਈ ਕਰਕੇ ਲੈ ਜੇ, ਜਿਹੜਾ ਵੀ ਭਾਵੇਂ ਦੋ ਟਾਈਮ ਚੁਆਈ ਕਰ ਲੈ, ਤਿੰਨ ਟਾਈਮ ਚੁਆਈ ਕਰ, ਤਸੱਲੀ ਕਰੇ, ਦੋ ਟਾਈਮ ਚੁਆਈ ਕਰੇ, ਤਿੰਨ ਟਾਈਮ ਚੁਆਈ ਕਰੇ।
ਬਿਲਕੁਲ ਜੀ। ਆ ਕੋਈ ਵੀਰ ਆਵੇ ਤਸੱਲੀ ਕਰੇ ਦੋ ਡੰਗ ਚੋ ਕੇ ਜੀ। ਹਾਂ ਬਿਲਕੁਲ। ਤੇ ਚਵਾਈ ਦੋਸਤੋ ਦੋ ਟਾਈਮ ਕਰ ਲਿਓ, ਤਿੰਨ ਟਾਈਮ ਕਰ ਲਿਓ, ਆਪਦੇ ਸਮੇਂ ਜੋ ਸਮਾਂ ਤੁਸੀਂ ਕੱਢਣਾ। ਬਾਕੀ ਆਹ ਮੱਝ ਇੱਕ ਵਿਕਾਊ ਆ। ਮੁੱਲ ਰੇਟ ਇਹਦਾ, ਰੇਟ ਮੁੱਲ ਫਿਰ ਇਹਦਾ ਕੀ ਕਰਾਂਗੇ ਡਿਮਾਂਡ ਜੀ?
ਡਿਮਾਂਡ ਇਹਦੇ ਦੂਜਾ ਫੋਨ ਤੇ ਕਰਾਂਗੇ ਸੰਧੂ ਸਾਹਿਬ।
ਫੋਨ ਤੇ ਕਰੋਗੇ?
ਹਾਂਜੀ, ਫੋਨ ਤੇ ਕਰਾਂਗੇ।
ਠੀਕ ਹੈ, ਠੀਕ ਹੈ। ਤੇ ਵੈਸੇ ਚਵਾਈ ਵੀ ਇੱਕ ਟਾਈਮ ਹੁਣ ਆਪਾਂ ਕਰ ਲਈ ਹੈ, ਵੈਸੇ ਚੋਣ ਚੋਣ ਵਧੀਆ ਚੰਗੀ ਨਿਕਲੀ ਆ।
ਇੱਕ ਨੰਬਰ ਦੀ ਚੋਣ ਹੈ ਸੰਧੂ ਸਾਹਿਬ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਸੋ ਬਿਲਕੁਲ ਤਾਜ਼ੀ ਸੂਈ ਸਵਾਈ ਆ ਦੋਸਤੋ ਆ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਤੀ ਹੈ, ਠੀਕ ਆ। ਤੇ ਬੱਚਾ ਤੁਹਾਨੂੰ ਮਗਰ ਦਿਖਾਤਾ ਜਿਹੜਾ ਕੱਟਾ ਸੀ ਭਾਜੀਆਂ ਦਾ ਵੀ ਸੁਲਤਾਨ ਦਾ ਮਗਰ ਕੱਟਾ, ਠੀਕ ਆ ਜੀ। ਬਿਲਕੁਲ ਜੈਡ ਬਲੈਕ ਬਲੈਕ ਹੀ ਆ, ਥੋੜਾ ਦੋ ਇੰਚ ਪੂਛ ਵਾਈਟ ਆ ਮਗਰੋਂ।
ਕੱਟਾ ਸੁਲਤਾਨ ਦਾ ਹੀ।
ਤੇ ਆਹ ਮੱਝ ਸੀ। ਰੇਟ ਜਿਹੜਾ ਇਹਦਾ ਡਿਮਾਂਡ ਆ ਦੋਸਤੋ, ਮੁੱਲ ਆ ਕੋਈ ਵੀ ਆ, ਫੋਨ ਤੇ ਹੋ ਜਾਊਗਾ। ਬਾਕੀ ਜਿਸ ਵੀਰ ਨੇ ਖਰੀਦਦਾਰ ਨੇ ਖਰੀਦਣੀ।
ਇੱਕ ਸਿੰਘ ਦਾ ਖੋਖਾ ਮੜਾਇਆ ਲੱਥਾ, ਕੁੰਡੀ ਚੂਰ ਆ, ਸਿੰਘ ਦਾ ਖੋਖਾ ਲੱਥਾ, ਉਹ ਕੋਈ ਵੀਡੀਓ ਦੱਸ ਦਿਓ, ਮੁੜ ਕੇ ਕਈ ਆ ਦਿੰਦੇ ਹੁੰਦੇ ਇਹ ਦੱਸਿਆ ਨਹੀਂ।
ਹੂੰ ਹੂੰ ਬਿਲਕੁਲ। ਆ ਖੋਖ ਲੱਥਾ ਜਿਹੜਾ ਦੋਸਤੋ, ਠੀਕ ਆ ਜੀ, ਇੱਕ ਕੈਪ ਜਿਹੜਾ ਸਿੰਘ ਦਾ ਲੱਥਾ, ਉਹ ਵੀਡੀਓ ਦੇ ਵਿੱਚ ਤੁਸੀਂ ਇਹ ਨਜ਼ਰ ਜਿਹੜਾ ਤੁਹਾਨੂੰ ਆ ਰਿਹਾ ਹੋਵੇਗਾ, ਠੀਕ ਹੈ ਜੀ।
ਇੱਕ ਖੋਖ ਸਿੰਘ ਦਾ ਲੱਥਾ।
ਤੇ ਆਹ ਪਸ਼ੂ ਸੀ ਅੱਜ ਬਿਲਕੁਲ ਜਿਹੜੇ ਵਿਕਰੀ ਵਾਲੇ।
ਇਸ ਤੋਂ ਬਾਅਦ ਇੱਕ ਤੁਹਾਨੂੰ ਜਿਹੜੀ ਦੋਸਤੋ ਗੱਡੀ ਸੀਗੀ Innova car, ਉਹ ਵੀ ਆਪਾਂ ਦਿਖਾ ਦਿੰਨੇ ਆ। ਉਹ ਵੀ ਜਿਹੜੀ ਦੋਸਤੋ ਸੇਲ ਦੇ ਲਈ ਜਿਹੜੀ ਆ ਅਵੇਲੇਬਲ ਹੈਗੀ ਆ। ਸੋ ਬਾਕੀ ਮਾਡਲ ਪੁੱਛ ਲਾਂਗੇ ਇੱਕ ਵਾਰੀ, ਆਲ ਅਰਾਊਂਡ ਜਿਹੜੀ ਆਪਾਂ ਤੁਹਾਨੂੰ ਸਾਰੀ ਇਹਦੀ ਕੰਡੀਸ਼ਨ ਦਿਖਾ ਦਿੰਨੇ ਆ। Innova, ਠੀਕ ਹੈ ਜੀ, ਦਿੱਲੀ ਨੰਬਰ ਆ ਤੇ ਮਾਡਲ ਪੁੱਛਾਂਗੇ ਆਪਾਂ ਕਿਹੜਾ ਹੈਗਾ। ਫਿਲਹਾਲ ਟਾਇਰ ਟੱਪਾ ਵੀ ਜਿਹੜਾ ਭਾਜੀ ਹੋਰੀ ਦੱਸਦੇ ਵੀ ਬਿਲਕੁਲ ਜਿਹੜੇ ਨਵੇਂ ਟਾਇਰ ਸੀਐਟ ਦੇ।
ਟਾਇਰ ਬਿਲਕੁਲ ਨਿਊ ਚੜਾਏ, ਬੈਟਰੀ ਬਿਲਕੁਲ ਨਿਊ।
ਠੀਕ ਹੈ, ਸੀਐਟ ਦੇ ਜੋੜੀ ਸਾਰੀ ਸੀਐਟ ਹੀ ਹੈ ਨਾ ਜੀ ਇਹ?
ਸੀਐਟ ਦੇ ਚਾਰੇ ਟਾਇਰ।
ਠੀਕ ਹੈ, ਸੀਐਟ ਦੇ ਜਿਹੜੇ ਟਾਇਰ ਨੇ। ਅੱਛਾ, ਇਹ ਮਾਡਲ ਹੈ Innova ਆ ਗਿਆ ਜੀ, ਹੈ ਨਾ?
ਹਾਂਜੀ।
ਤੇ ਮੋ ਹੈ ਮਾਡਲ ਕਿੰਨਾ ਜੀ ਇਹ?
ਇਹ ਦੋ ਹਜ਼ਾਰ ਬਾਰਾਂ ਦੀ ਲਾਸਟ ਦੀ ਹੈ ਸੰਧੂ ਸਾਹਿਬ, ਤੇ ਪਾਸਿੰਗ ਆਰ ਸੀ ਤੇਰਾਂ ਦੀ।
ਦੋ ਹਜ਼ਾਰ ਬਾਰਾਂ ਲਾਸਟ। ਹੂੰ ਤੇਰਾਂ ਦੀ ਪਾਸਿੰਗ।
ਹਾਂਜੀ।
ਠੀਕ ਹੈ। ਐਨ ਓ ਸੀ ਮਤਲਬ ਵੀ ਉਹਦੇ ਨਾਮ ਹੋ ਜਾਏਗੀ ਜਿਹੜਾ ਵੀਰ ਅੱਗੇ।
ਐਨ ਓ ਸੀ ਜਿਹੜਾ ਵੀ ਲਊ ਉਹਦੇ ਨਾਲ ਹੀ ਕਟਾ ਦਾਂਗੇ ਸਿੱਧੀ।
ਹੂੰ ਠੀਕ ਹੈ ਜੀ।
ਹਾਂਜੀ।
ਤੇ ਦਿੱਲੀ ਨੰਬਰ ਆ ਦੋਸਤੋ। ਐਨ ਓ ਸੀ ਭਾਜੀਆਂ ਦਾ ਵੀ ਆਪਾਂ ਉਹਦੇ ਨਾਂ ਹੀ ਕਟਾ ਦਾਂਗੇ ਜਿਹੜਾ ਵੀਰ ਪਰਚੇਜ਼ ਕਰੂਗਾ। ਠੀਕ ਹੈ ਜੀ।
ਹਾਂ ਸੰਧੂ ਸਾਹਿਬ, ਜਿਹੜਾ ਪਰਚੇਜ ਕਰੂ ਉਹਦੇ ਨਾਲ ਹੀ ਕਟਾ ਦਾਂਗੇ।
ਬਾਕੀ ਬਿਲਕੁਲ ਬਿਲਕੁਲ ਬਿਲਕੁਲ। ਆਹ ਖੋਲ ਕੇ ਬਾਰੀ ਦਿਖਾਈ। ਹੂੰ ਬਾਕੀ ਕੰਡੀਸ਼ਨ ਜਿਹੜੀ ਆ ਦੋਸਤੋ ਤੁਸੀਂ ਵੇਖ ਸਕਦੇ, ਏ ਵਨ ਕੰਡੀਸ਼ਨ ਆ ਤੇ Innova ਗੱਡੀ ਹੈ। ਠੀਕ ਹੈ ਜੀ, ਦੋ ਹਜ਼ਾਰ ਬਾਰਾਂ, ਇਹ ਲਾਸਟ ਦੱਸਿਆ ਨਾ ਦਸੰਬਰ ਦੀ ਦੋ ਹਜ਼ਾਰ ਬਾਰਾਂ।
ਹਾਂਜੀ, ਦਸੰਬਰ ਬਾਅਦ ਲਾਸਟ ਦੀ ਹੈ।
ਏਸੀ ਹੀਟਰ ਬਾਕੀ ਸਾਰਾ ਐਨ ਓਕੇ ਹੈ ਜੀ।
ਸਾਰੇ ਉਹ ਓਕੇ, ਆਲ ਓਕੇ ਸੰਧੂ ਸਾਹਿਬ। ਇਹ ਦੂਜਾ ਫੌਜੀ ਅਫਸਰ ਦੇ ਕੋਲੇ ਹੀ ਮੇਰੇ ਦੇ ਉੱਥੇ ਫੌਜ ਚ ਸਾਂ ਤੇ ਦਿੱਲੀ ਲੈਂਦੀ ਸੀ।
ਹੂੰ ਠੀਕ ਹੈ ਜੀ, ਠੀਕ ਹੈ। ਪਾਵਰ ਵਿੰਡੋ ਸਾਰੀ ਉਹ ਕੰਮ ਕਰਦੀ, ਪਾਵਰ ਸਟੀਅਰਿੰਗ, ਪਾਵਰ ਵਿੰਡੋ ਜੀ।
ਸਭ ਸਭ ਸਭ।
ਲਓ ਜੀ,
ਉਹ ਤੁਰੇ ਬਸ ਆ ਗਿਆ ਮੈਂ ਅੱਗੋਂ ਤੋਂ ਤੁਰਿਆ ਆਉਣਾ ਏ।
ਇੱਕ ਲੱਖ ਚੱਲੀ ਜੀ।
ਪਨੀਰ
ਇੱਕ ਲੱਖ। ਹੂੰ
ਉਹ ਪਨੀਰੀ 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 ਮੋਗੀ ਸੀ, ਪਨੀਰੀ ਮੋਗੀ, ਪਨੀਰੀ ਲੈ ਕੇ ਤੁਰਿਆ ਆਉਣਾ ਡਾਕਟਰ ਸਾਹਿਬ ਕੋਠੀ
ਠੀਕ ਹੈ ਜੀ, ਇੱਕ ਲੱਖ ਉੱਤੋਂ ਥੋੜਾ ਦੋਸਤੋ ਪੰਜ ਹਜ਼ਾਰ ਕਿਲੋਮੀਟਰ ਜਿਹੜੀ ਰਨ ਹੋਈ ਆ।
ਪਨੀਰੀ ਸੌ ਝਾੜ ਤੋਂ ਗਿਆ ਮੈਂ, ਪਨੀਰੀ ਮੋਗੀ ਸੀ ਦੂਜਾ ਦੋ ਕਨਾਲਾਂ ਦੀ।
ਸੋ ਬਾਕੀ ਬੈਟਰੀ ਬੂਟਰੀ ਵਧੀਆ ਸਾਰਾ ਕੁਝ।
ਸਾਰਾ ਬੈਟਰੀ ਨਵੀਂ ਰਖਾਈ ਹੈ ਜੀ।
ਹਾਂ,
ਠੀਕ ਹੈ ਵੀਰੇ, ਬੈਟਰੀ ਜਿਹੜੀ ਆ ਦੋਸਤੋ ਉਹ ਵੀ ਨਵੀਂ ਆ। ਠੀਕ ਆ, ਤੇ ਕੰਡੀਸ਼ਨ ਵਧੀਆ ਹੈਗੀ ਆ, ਗ੍ਰੇ ਕਲਰ ਦੇ ਵਿੱਚ ਆ। ਠੀਕ ਹੈ ਜੀ, ਗ੍ਰੇ ਕਲਰ ਆ ਤੇ ਹੈ ਜੀ ਬੈਕ ਸਾਈਡ ਵੀ ਕੈਮਰਾ ਹੈਗਾ।
ਕੈਮਰਾ ਕੈਮਰਾ ਲੱਗਾ ਪਿੱਛੇ।
ਤੇ ਆਹ ਕੰਡੀਸ਼ਨ ਆ ਫੁੱਲੀ ਜਿਹੜੀ ਆ ਦੋਸਤੋ। ਠੀਕ ਹੈ ਜੀ, ਲੋਡਡ ਹੈਗੀ ਆ ਹਰ ਪਾਸਿਓਂ, ਸ਼ੀਟ ਕਵਰ, ਮੈਟਿੰਗ, ਓਵਰਆਲ ਜਿਹੜਾ ਦੋਸਤੋ ਜਿੰਨਾ ਵੀ ਕੰਮ ਹੈਗਾ ਸਾਰਾ ਡਨ ਹੈਗਾ। ਇੱਕ ਰੁਪਈਆ ਦਾ ਮੈਨੂੰ ਲੱਗਦਾ ਵੀ ਕੰਮ ਪਈ ਹੈ।
ਓਕੇ, ਰੁਪਈਏ ਦਾ ਕੰਮ ਨਹੀਂ ਹੋਣ ਵਾਲਾ ਸੰਧੂ ਸਾਹਿਬ, ਇੱਕ ਰੁਪਈਏ ਦਾ ਕੰਮ ਨਹੀਂ ਹੋਣ ਵਾਲਾ।
ਹੂੰ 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 ਤੇ ਇਹ ਲੈਣ ਦੇਣ ਫਿਰ ਕੀ ਕਰਾਂਗੇ, ਕਿੱਥੋਂ ਤੱਕ ਡਿਮਾਂਡ ਕਰਦੇ ਪਏ ਆ?
ਹਾਂਜੀ,
ਡਿਮਾਂਡ ਕੀ ਕਰਦੇ?
ਇਹਦੀ ਡਿਮਾਂਡ ਤੇ ਸੰਧੂ ਸਾਹਿਬ ਹੈਗੀ ਜੇ ਪੰਜ ਲੱਖ ਵੀਹ ਹਜ਼ਾਰ, ਤੇ ਮੌਕੇ ਤੇ ਵੀਹ ਹਜ਼ਾਰ ਤੀਹ ਹਜ਼ਾਰ ਛੋਟ ਛੱਪਾ ਹੋ ਜੂ।
ਹਾਂਜੀ, ਵੀਹ ਤੀਹ ਹਜ਼ਾਰ।
ਹਾਂਜੀ,
ਠੀਕ ਹੈ ਜੀ।
ਲਓ ਵੀ, ਤੇ ਨੰਬਰ ਭੁੱਲ ਗਿਆ ਆਪਣੇ, ਸੰਪਰਕ ਨੰਬਰ ਕੀ ਹੈ ਜੀ?
ਇਕਿਆਸੀ ਨੌ ਅਠਾਸੀ ਵੀਹ ਅੱਠ ਸੋਲਾਂ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਨੰਬਰ ਜਿਹੜੇ ਆ ਮੈਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ Innova ਗੱਡੀ ਦਿਖਾਉਣੀ ਸੀ ਤੇ ਪੰਜ ਪਸ਼ੂ ਦਿਖਾਉਣੇ ਸੀਗੇ, ਠੀਕ ਹੈ ਜੀ। ਸੋ ਜਿਹੜਾ ਵੀ ਅ, ਪਸ਼ੂ ਐਨੀਮਲ ਤੁਹਾਨੂੰ ਪਸੰਦ ਆਊਗਾ, ਤੁਸੀਂ ਖਾਸ ਤੌਰ ਤੇ ਉਹਦੀ ਗੱਲਬਾਤ ਕਰ ਸਕਦੇ ਹੋ ਇਹ ਦਿੱਤੇ ਹੋਏ ਨੰਬਰਾਂ ਤੇ ਕਾਲ ਕਰਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।